ਟੋਲਾ। ਸਾਧ ਕਹਿੰਦੇ ਨੇ ਇਹਨਾਂ ਨੂੰ, ਹੈ ਵੀ ਸਾਧ, ਗੁਰੂ ਨਾਨਕ ਸਾਹਿਬ ਪਾਤਸ਼ਾਹ ਸਭ ਤੋਂ ਵੱਡੇ ਸਾਧ ਨੇ। ਇਹ ਸਾਧਾਂ ਦਾ ਟੋਲਾ ਉੱਠਿਆ, ਸਾਨੂੰ ਨਹੀਂ ਉਹ ਚੈਨ ਨਾਲ ਸੌਣ ਦਿੰਦਾ। ਇਹਨਾਂ ਦਾ ਹੋਕਾ ਆਗੂ ਜਿਹੜਾ ਗੁਰੂ ਗੋਬਿੰਦ ਸਿੰਘ ਹੈ, ਉਹਨੇ ਖਾਲਸਾ ਸਾਜ ਲਿਆ, ਖਾਲਸਾ। ਉਹ ਰਾਤ ਦਿਨੇ ਸਾਨੂੰ ਚੈਨ ਨਹੀਂ ਦਿੰਦਾ, ਅਸੀਂ ਉਹਲੇ ਸੁੱਤੇ ਵੀ ਉੱਤੇ ਵਾਰ ਕਰਦੇ ਆ, ਤਾਂ ਵੀ ਨਹੀਂ ਉਹ ਸਾਡੇ ਵਾਰ ਚੱਲਣ ਦਿੰਦਾ। ਇਸ ਕਰਕੇ ਅਸੀਂ ਬੜੇ ਦੁਖੀ ਹਾਂ। ਉਹ ਬਾਦਸ਼ਾਹ ਸਲਾਮਤ, ਜੇ ਸਾਨੂੰ ਉਹਨੇ ਜਿੱਤ ਲਿਆ ਨਾ, ਤੇ ਯਾਦ ਰੱਖ, ਤੇਰੇ ਤਾਜ ਤੇ ਤੇਰੇ ਤਖਤ ਨੂੰ ਵੀ ਜ਼ਰੂਰ ਹੱਥ ਪਾਉਣਗੇ। ਜੇ ਚੰਗੀ ਚਾਹੁੰਦਾ ਤੇ ਸਾਡੀ ਮਦਦ ਕਰ। ਲਓ, ਆਹ ਚਾਰ ਕੁ ਲਫ਼ਜ਼ ਲਿਖਿਆ। ਜਦੋਂ ਬਾਦਸ਼ਾਹ ਨੇ ਪੜ੍ਹ ਲਈ ਚਿੱਠੀ, ਕਚਹਿਰੀ ਲੱਗੀ ਹੋਈ ਹੈ, ਕਚਹਿਰੀ ਦੇ ਵਿੱਚ ਚਿੱਠੀ ਪੜ੍ਹੀ ਗਈ ਹੈ। ਬਾਦਸ਼ਾਹ ਸਲਾਮਤ, ਅਸੀਂ ਹਿੰਦੁਸਤਾਨ ਦੇ 22 ਧਾਰ ਦੇ ਰਾਜੇ ਇੱਕ ਸਾਧਾਂ ਦੇ ਟੋਲੇ ਤੋਂ ਬੜੇ ਕੁੱਟੀ ਦੇ ਆ ਤੇ ਲੁੱਟੀ ਦੇ ਆ। ਉਹ ਨਾਲੇ ਸਾਨੂੰ ਕੁੱਟਦੇ ਵੀ ਆ, ਮਾਰਦੇ ਵੀ ਆ, ਲੁੱਟ ਕੇ ਵੀ ਲੈ ਜਾਂਦੇ ਆ, ਸਾਡੀ ਵਾਹ ਨਹੀਂ ਜਾਂਦੀ। ਅਸੀਂ ਤੇ ਬੜੇ ਜੰਗ 'ਚ ਉਹਨਾਂ ਨਾਲ ਲੜ ਲਏ ਆ, ਪਰ ਵਾਹ ਨਹੀਂ ਗਈ। ਤੇ ਹੁਣ ਤੈਨੂੰ ਅਸੀਂ ਕਰਦੇ ਆ, ਕੋਈ ਸੂਰਮਾ, ਕੋਈ ਯੋਧਾ, ਕੋਈ ਵੱਡਾ ਬਲਵਾਨ, ਫੌਜਾਂ ਦੇ ਕੇ ਉਹਨੂੰ ਘੱਲਾ ਇੱਧਰ ਨੂੰ, ਜਿਹੜਾ ਇਹ ਗੁਰੂ ਨੂੰ ਜਿਹੜਾ ਹੈ, ਇਹਦੇ ਖਾਲਸੇ ਨੂੰ ਅੱਜ ਬੰਨ੍ਹ ਪਾਵੇ, ਇਹਨਾਂ ਨੂੰ ਸੋਧੇ। ਲਓ ਜੀ, ਬਾਦਸ਼ਾਹ ਨੇ ਜਦੋਂ ਪੜ੍ਹੀ ਚਿੱਠੀ, ਪੜ੍ਹਾਈ ਚਿੱਠੀ, ਉਹ ਵੇਲੇ ਜਿਹੜੇ ਵੱਡੀਆਂ ਵੱਡੀਆਂ ਸੂਰਮਿਆਂ ਦੀਆਂ ਮੁੱਛਾਂ ਵਾਲੇ ਤਾਂ ਪਠਾਣ ਬੈਠੇ ਸਨ, ਉਹਦੇ ਵੇਲੇ ਜਰਨੈਲ, ਉਹਨਾਂ ਨੇ ਚਿੱਠੀ ਜਦੋਂ ਸੁਣੀ ਹੈ, ਉਸ ਵੇਲੇ ਦਾ ਸੀਨ, ਜਿਹੜੀ ਚਿੱਠੀ ਦੇ ਵਿੱਚ ਲਫ਼ਜ਼ ਲਿਖੇ ਨੇ, ਉਸ ਵੇਲੇ ਦਾ ਸੀਨ ਦਾ ਜਥਾ ਐਉਂ ਬਿਆਨ ਕਰਦਾ ਬਈ।
ਆ ਭਰੀ ਕਚਹਿਰੀ ਵਿੱਚ ਸ਼ਾਹ ਸੁਣਾਵੇ, ਆ ਭਰੀ ਕਚਹਿਰੀ ਵਿੱਚ ਸ਼ਾਹ ਸੁਣਾਵੇ।
ਆ ਭਰੀ ਕਚਹਿਰੀ ਵਿੱਚ ਸ਼ਾਹ ਆ ਸੁਣਾਵੇ। ਓ ਭਰੀ ਕਚਹਿਰੀ ਵਿੱਚ ਸ਼ਾਹ ਆ ਸੁਣਾਵੇ।
ਓਏ ਉੱਠੇ ਕੋਈ ਸੂਰਮਾ ਹੱਥ ਖੰਡੇ ਪਾਵੇ। ਓਏ ਉੱਠੇ ਕੋਈ ਸੂਰਮਾ ਹੱਥ ਖੰਡੇ ਪਾਵੇ।
ਓਏ ਉੱਠੇ ਕੋਈ ਸੂਰਮਾ, ਸੂਰਮਾ, ਸੂਰਮਾ। ਉੱਠੇ ਕੋਈ ਸੂਰਮਾ ਹੱਥ ਖੰਡੇ ਪਾਵੇ। ਓਏ ਉੱਠੇ ਕੋਈ ਸੂਰਮਾ ਹੱਥ ਖੰਡੇ ਪਾਵੇ।
ਬੀੜਾ ਚੁੱਕੇ ਜੰਗ ਦਾ, ਬੀੜਾ ਚੁੱਕੇ ਜੰਗ ਦਾ ਤਲਵਾਰ ਉਠਾਵੇ। ਓ ਬੀੜਾ ਚੁੱਕੇ ਜੰਗ ਦਾ ਤਲਵਾਰ ਉਠਾਵੇ।
ਓ ਬੀੜਾ ਚੁੱਕੇ ਜੰਗ ਦਾ ਤਲਵਾਰ ਉਠਾਵੇ। ਓ ਬੀੜਾ ਚੁੱਕੇ ਜੰਗ ਦਾ ਤਲਵਾਰ ਉਠਾਵੇ।
ਓ ਢਾਵੇ ਪੁਰੀਏ ਨੰਦ ਕੋ ਨਿਸ਼ਾਨ ਮਿਟਾਵੇ। ਓ ਢਾਵੇ ਪੁਰੀਏ ਨੰਦ ਕੋ ਨਿਸ਼ਾਨ ਮਿਟਾਵੇ।
ਓ ਢਾਵੇ ਪੁਰੀਏ ਨੰਦ ਕੋ ਨਿਸ਼ਾਨ ਮਿਟਾਵੇ। ਓ ਢਾਵੇ ਪੁਰੀਏ ਨੰਦ ਕੋ ਨਿਸ਼ਾਨ ਮਿਟਾਵੇ।
ਓ ਗੋਬਿੰਦ ਸਿੰਘ ਨੂੰ ਪਕੜ ਕੇ ਦਿੱਲੀ ਲੈ ਆਵੇ। ਗੋਬਿੰਦ ਸਿੰਘ ਨੂੰ, ਗੋਬਿੰਦ ਸਿੰਘ ਨੂੰ ਪਕੜ ਕੇ ਦਿੱਲੀ ਲੈ ਆਵੇ। ਗੋਬਿੰਦ ਸਿੰਘ ਨੂੰ ਪਕੜ ਕੇ ਦਿੱਲੀ ਲੈ ਆਵੇ।
ਓ ਗੋਬਿੰਦ ਸਿੰਘ ਨੂੰ ਪਕੜ ਕੇ ਦਿੱਲੀ ਲੈ ਆਵੇ। ਓ ਗੋਬਿੰਦ ਸਿੰਘ ਨੂੰ ਪਕੜ ਕੇ ਦਿੱਲੀ ਲੈ ਆਵੇ।
ਓ ਜਮਾਰੇ ਵਿੱਚ ਜੰਗ ਦੇ ਟੈਂਟਾਂ ਮੁੱਕ ਜਾਵੇ। ਓ ਜਮਾਰੇ ਵਿੱਚ ਜੰਗ ਦੇ ਟੈਂਟਾਂ ਮੁੱਕ ਜਾਵੇ।
ਓ ਜਮਾਰੇ ਵਿੱਚ ਜੰਗ ਦੇ ਟੈਂਟਾਂ ਮੁੱਕ ਜਾਵੇ।
ਓ ਜਮਾਰੇ ਵਿੱਚ ਜੰਗ ਦੇ ਟੈਂਟਾਂ ਮੁੱਕ ਜਾਵੇ।
ਕਰੋ ਰਸਨਾ ਪਵਿੱਤਰ, ਗੱਜ ਕੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ। ਬੇਅੰਤ ਸੰਗਤਾਂ ਵੱਲੋਂ ਬੇਅੰਤ ਮਾਇਆ ਗੁਰੂ ਕੇ ਇਤਿਹਾਸ ਨੂੰ ਨਮਸਕਾਰ ਕੀਤੀ ਜਾ ਰਹੀ ਹੈ। ਮਹਾਰਾਜ ਚੜ੍ਹਦੀ ਕਲਾ ਬਖਸ਼ ਕਰਨ, ਮਿਹਰ ਭਰਿਆ ਸਿਰ ਤੇ ਹੱਥ ਰੱਖਣ। ਸਰਦਾਰ ਸਾਹਿਬ, ਬਚਨ ਕਰਨ ਲੱਗਾ ਮੈਂ ਭਈ ਇਹ ਮਾਇਆ ਤੁਹਾਡੀ ਹੈ, ਸਾਡੀ ਨਹੀਂ ਗੀ ਇਹ। ਸਾਡੀ ਉਦੋਂ ਹੁੰਦੀ ਹੈ ਜਦੋਂ ਇਹ ਅਰਦਾਸ ਕਰਦੇ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਪਰ ਕਈ ਆਉਂਦੇ ਵੀਰ ਮੁੱਠ ਐਉਂ ਕਰਕੇ ਲਿਆਉਂਦੇ ਤੇ ਹੁੰਦਾ ਕੁਛ ਨਹੀਂ ਤੇ ਮੁੱਠ ਭਰ ਕੇ ਲੈ ਜਾਂਦੇ ਆ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਵੇਖਿਆ ਅਸੀਂ ਤੇ ਫੜਿਆ ਵੀ ਇਹ ਕਈਆਂ ਨੂੰ। ਆਪੇ ਜਿੰਨੇ ਖੜਨੇ ਆ ਰੱਖ ਦਿਓ, ਜਿੰਨੇ ਲੈਣੇ ਲੈ ਜਾਓ, ਤੁਹਾਡੀ ਮਰਜ਼ੀ ਆ, ਪਰ ਇਹ ਗੁਰੂ ਕੀ ਮਾਇਆ ਹੋ ਜਾਂਦੀ ਮੁੜ ਕੇ ਭਾਈ।
ਕਈ ਸਾਡੀਆਂ ਮਾਈਆਂ, ਬੀਬੀਆਂ, ਬਜ਼ੁਰਗ, ਬਾਪੂ, ਚੋਲਿਆਂ ਵਾਲੇ ਵੀ ਇੱਥੇ ਅਸੀਂ ਵੇਖੇ ਆ ਜਿਹੜੇ ਇਹ ਕੰਮ ਕਰਦੇ, ਪਰ ਸਾਡੀਆਂ ਤੇ ਧਿਆਨ ਸਾਡਾ ਤੇ ਗਾਂਹ ਹੁੰਦਾ। ਇਸ ਕਰਕੇ ਸਾਨੂੰ ਉਸ ਵੇਲੇ ਅਸੀਂ ਮਾਇਆ ਦੇ ਵਿੱਚ ਨਹੀਂ ਗਏ, ਤੁਹਾਡੀ ਮਾਇਆ ਨਹੀਂ, ਇਹ ਸਾਧ ਸੰਗਤ ਤੇ ਗੁਰੂ ਦੀ ਹੈ। ਮੈਂ ਬੇਨਤੀ ਕਰਨ ਲੱਗਾ, ਸਾਡੇ ਵੀਰ ਜੀ ਆਏ ਨੇ ਕਿ ਦੋਵੇਂ ਜੀ ਬਾਹਰ ਦੇ ਦੇਸ਼ ਰਹਿੰਦੇ ਆ, ਉਹਨਾਂ ਦਾ ਕਾਰੋਬਾਰ ਵੀ ਨਹੀਂ ਚੱਲਦਾ ਤੇ ਉਹ ਦੋਵੇਂ ਜੀ ਲੜਦੇ ਰਹਿੰਦੇ ਆ। ਆਹ ਗੱਲਾਂ ਦੋ ਦੱਸੀਆਂ ਉਹਨਾਂ। ਸਿਆਣੇ ਬਜ਼ੁਰਗ, ਆਪਾਂ ਪੰਜਾਬੀ ਆ ਸਾਰੇ, ਆਪਾਂ ਪੁਰਾਣੀਆਂ ਕਹਾਵਤਾਂ ਵੱਲ ਜਾਈਏ ਤੇ ਉਹਨਾਂ ਵਿੱਚ ਆਉਂਦਾ ਹੈ ਕਿ ਨਿਤ ਕਲੇਸ਼ ਘਰ ਵਸੇ ਤੇ ਘੜਿਓਂ ਪਾਣੀ ਨਸੇ। ਕਿਉਂਕਿ ਬੀਬੀ ਨੇ ਪਾਣੀ ਲਿਆਉਣਾ ਹੁੰਦਾ, ਘੜੇ ਵਿੱਚ ਪਾਉਣਾ ਹੁੰਦਾ, ਤੇ ਭਾਈ ਸਾਹਿਬ ਨਾਲ ਜੋ ਲੜ ਪਵੇ ਤੇ ਫਿਰ ਦੱਸੋ ਉਹ ਪਾਣੀ ਕਿਉਂ ਲਿਆਵੇਗੀ ਭਾਈ? ਘੜਾ ਖਾਲੀ। ਤੇ ਜੇ ਉਹ ਪਾਣੀ ਲਿਆ ਕੇ ਘੜੇ ਵਿੱਚ ਨਹੀਂ ਪਾਉਂਦੀ, ਖਾਲੀ ਆ ਲੜ ਕੇ, ਤੇ ਸਿੰਘ ਜਿਹੜਾ ਘੱਟ ਹੁੰਦਾ ਉਹ ਵੀ ਕਹਿੰਦਾ ਮੈਂ ਵੀ ਨਹੀਂ ਕੰਮ ਤੇ ਜਾਣਾ। ਗੱਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਸ ਕਰਕੇ ਘਰ ਵਿੱਚ ਕਲੇਸ਼ ਨਹੀਂ ਹੋਣਾ ਚਾਹੀਦਾ। ਉਹ ਕਹਿੰਦੇ ਨੇ ਨਾ ਮਾਇਆ ਆਉਂਦੀ ਹੈ ਤੇ ਨਾ ਉੱਥੋਂ ਘਰ ਤੋਂ ਕਲੇਸ਼ ਮੁੱਕਦਾ। ਜਿੰਨਾ ਚਿਰ ਕਲੇਸ਼ ਨਹੀਂ ਮੁੱਕਦਾ, ਮਾਇਆ ਨਹੀਂ ਆਉਂਦੀ। ਤੇ ਮਾਇਆ ਜਿਹੜੀ ਹੈ ਉਹ ਵੀ ਉੱਥੇ ਆਉਂਦੀ ਹੈ ਜਿੱਥੇ ਖੁਸ਼ੀਆਂ ਹੋਣ। ਤੇ ਸਭ ਤੋਂ ਵੱਡੀ ਗੱਲ ਹੈ, ਮੇਰਾ ਵੀਰ ਕਹਿੰਦਾ ਸਿਮਰਨ, ਗੱਲ ਸੱਚੀ ਹੈ। ਸਿਮਰਨ ਕਰਿਆ ਕਰੋ, ਵਾਹਿਗੁਰੂ ਵਾਹਿਗੁਰੂ ਕਰਿਆ ਕਰੋ। ਜਦੋਂ ਸਾਡੀਆਂ ਭੈਣਾਂ ਜਿਹੜੀਆਂ ਨਾ, ਗੱਲ ਸੁਣਿਓ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਆਟਾ ਗੁੰਨ ਕੇ ਵਾਹਿਗੁਰੂ ਵਾਹਿਗੁਰੂ ਕਰਦੀਆਂ, ਆਟਾ ਗੁੰਨਣ ਲੱਗੀਆਂ, ਜਿਹੜੀਆਂ ਗੁਰਮਤਿ ਵਾਲੀਆਂ ਬੀਬੀਆਂ ਤੇ ਗੁਰੂ ਨੂੰ ਜਾਣਦੀਆਂ ਚੰਗੀ ਤਰ੍ਹਾਂ। ਫਿਰ ਉਹ ਰੋਟੀ ਤਵੇ ਤੇ ਪਾਉਣ ਲੱਗੀਆਂ ਤਾਂ ਵੀ ਵਾਹਿਗੁਰੂ ਦਾ ਜਾਪ ਕਰਦੀਆਂ ਨੇ। ਫਿਰ ਉਹ ਜਦੋਂ ਵਰਤਾਉਂਦੀਆਂ ਨੇ ਆਪਣੇ ਸਾਰੇ ਪਰਿਵਾਰ ਨੂੰ ਫੁਲਕਾ ਪਾਣੀ, ਫਿਰ ਵੀ ਵਾਹਿਗੁਰੂ ਵਾਹਿਗੁਰੂ ਕਹਿ ਕੇ ਵਰਤਾਉਂਦੀਆਂ। ਤੇ ਸਾਧ ਸੰਗਤ ਜੀ, ਤੇ ਇਹ ਦੱਸੋ ਫਿਰ ਉਹ ਫੁਲਕਾ ਜਿਹੜਾ ਨਾ, ਉਹ ਫੁਲਕਾ ਨਹੀਂ ਰਹਿੰਦਾ, ਉਹ ਅੰਮ੍ਰਿਤ ਬਣ ਜਾਂਦਾ, ਅੰਮ੍ਰਿਤ। ਭਾਈ ਸਾਹਿਬ ਜੀ ਕੀ ਕਰਦੇ ਜੇ, ਲੜੋ ਨਾ। ਗੱਲ ਫੇਰ ਉੱਥੇ ਹੀ ਆ ਗਈ, ਕੋਈ ਗੱਲ ਨਹੀਂ। ਇਹ ਮੈਂ ਤਾਂ ਕਹਿ ਰਿਹਾ ਸਾਂ, ਜਿੱਥੇ ਬਾਣੀ ਪੜ੍ਹੀ ਦੀ ਆ ਨਾ, ਉੱਥੇ ਕਲਾ ਕਲੇਸ਼ ਨਹੀਂ ਰਹਿੰਦਾ, ਉੱਥੇ ਅੰਮ੍ਰਿਤ ਘਰ ਵਿੱਚ ਵਸਦਾ। ਅੰਮ੍ਰਿਤ, ਅੰਮ੍ਰਿਤ ਨਾਮ ਠਾਕੁਰ ਕਾ ਭਇਓ, ਜਿਸ ਕਾ ਸਰਸ ਆਧਾਰੋ। ਜੇ ਕੋ ਖਾਵੇ, ਜੇ ਕੋ ਭੁੰਚੇ, ਤਿਸ ਕਾ ਹੋਏ ਉਧਾਰੋ। ਭੁੰਚੇ ਦਾ ਮਤਲਬ ਅੰਦਰ ਕਰਨਾ, ਜਿਸ ਤਰ੍ਹਾਂ ਆਪਾਂ ਰੋਟੀ ਅੰਦਰ ਲੈ ਜਾਂਦੇ ਆ ਤੇ ਉਹ ਪਚਦੀ ਹੈ ਤੇ ਫੇਰ ਉਹਦਾ ਸਾਡਾ ਸਰੀਰ ਚੱਲਦਾ। ਇਸ ਕਰਕੇ ਨਾਮ ਜਪਣ ਦੇ ਨਾਲ, ਸਿਮਰਨ ਕਰਨ ਦੇ ਨਾਲ ਸਾਰੇ ਕਲੇਸ਼ ਮੁੱਕਦੇ।
ਆਓ ਸਾਧ ਸੰਗਤ ਜੀ, ਬੇਅੰਤ ਸੰਗਤਾਂ ਵੱਲੋਂ ਮਾਇਆ ਆ ਰਹੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਿਸ ਢੰਗ ਦੇ ਨਾਲ ਸਾਧ ਸੰਗਤ ਜੀ ਹੁਣ ਉਹਨਾਂ ਨੇ ਉੱਥੇ ਚਿੱਠੀ ਘੱਲ ਦਿੱਤੀ ਤੇ ਉਸ ਬਾਦਸ਼ਾਹ ਨੇ ਆਖਿਆ, ਉਹ ਹੈ ਕੋਈ ਤੁਹਾਡੇ ਵਿੱਚ ਯੋਧਾ ਵੱਡਾ ਸੂਰਮਾ ਜਿਹੜਾ ਗੁਰੂ ਗੋਬਿੰਦ ਸਿੰਘ ਦੇ ਹੱਥਾਂ ਨੂੰ ਹੱਥਕੜੀਆਂ ਤੇ ਪੈਰਾਂ ਨੂੰ ਬੇੜੀਆਂ ਲਾ ਕੇ ਮੇਰੇ ਦਿੱਲੀ ਦਰਬਾਰ ਵਿੱਚ ਪੇਸ਼ ਕਰੇ। ਜਿਹੜੇ ਵੱਡੀਆਂ ਵੱਡੀਆਂ ਮੁੱਛਾਂ ਵਾਲੇ ਸਨ ਨਾ ਪਠਾਣ, ਵੱਡੇ ਵੱਡੇ ਫਰਲੇ ਕੱਢੇ ਹੋਏ ਆ, ਐਡੇ ਐਡੇ ਵਾਂਸ ਵਾਂਸ ਜਿੱਡੇ ਲੰਮੇ ਗੱਭਰੂ ਨੌਜਵਾਨ ਜਰਨੈਲ ਬੈਠੇ ਹੋਏ ਸਨ, ਜਿਨ੍ਹਾਂ ਬੜੀਆਂ ਜੰਗਾਂ ਲੜੀਆਂ ਸਨ। ਫਰਲਾ ਉਹਨੂੰ ਮਿਲਦਾ ਹੈ ਜਿਹੜਾ ਬਹੁਤ ਜ਼ਿਆਦੀਆਂ ਜੰਗਾਂ ਲੜ ਕੇ ਕਈਆਂ ਰਾਜਿਆਂ ਨੂੰ ਹਰਾ ਕੇ ਉਹਨਾਂ ਦੇ ਰਾਜ ਆਪਣੇ ਰਾਜ ਵਿੱਚ ਮਿਲਾ ਆਉਂਦਾ ਨਾ, ਫਿਰ ਉਹਨੂੰ ਸੂਰਮਤਾਈ ਦਾ ਫਰਲਾ ਮਿਲਦਾ ਹੈ ਮੁਸਲਮਾਨਾਂ 'ਚ। ਇਹ ਫਰਲਿਆਂ ਵਾਲੇ, ਵੱਡੀਆਂ ਵੱਡੀਆਂ ਮੁੱਛਾਂ ਵਾਲੇ, ਮੁੱਛਾਂ ਦੀ ਗੱਲ ਚੇਤੇ ਆ ਗਈ। ਤੰਦਰੁਸਤੀ ਦੀ ਅਰਦਾਸ, ਮਹਾਰਾਜ ਜੀ ਸੱਚੇ ਪਾਤਸ਼ਾਹ ਕਿਰਪਾ ਕਰੋ, ਇਹਨਾਂ ਨੂੰ ਤੰਦਰੁਸਤੀ ਬਖਸ਼ੋ, ਸਿਮਰਨ ਕਰਿਆ ਕਰੋ ਜੀ। ਪਠਾਨ ਜਿਹੜੇ ਨੇ ਉਹ ਬੜੀਆਂ ਮੁੱਛਾਂ ਖੜੀਆਂ ਕਰਕੇ ਰੱਖਦੇ ਨੇ। ਇੱਕ ਇੱਥੋਂ ਸੈਰ ਕਰਨ ਵਾਲਾ ਚਲੇ ਗਿਆ ਉਹਨਾਂ ਦੇ ਮੁਲਕ। ਉਹ ਸੈਰ ਕਰਨ ਵਾਲਾ ਮੁਲਕ ਚਲੇ ਗਿਆ ਤੇ ਕਹਿੰਦਾ, ਓਏ ਤੂੰ ਕੌਣ ਆ? ਕਹਿੰਦਾ, ਮੈਂ ਸੈਰ ਕਰਨ ਆਇਆ। ਕਹਿੰਦਾ, ਅੱਛਾ, ਚਲੋ ਠੀਕ ਹੈ। ਉਹ ਐ ਨੂੰ ਗਿਆ, ਆਉਂ ਨੂੰ ਗਿਆ ਤੇ ਉਹਨੇ ਮੁੱਛਾਂ ਖੜੀਆਂ ਕਰ ਲਈਆਂ। ਆਂਦਾ, ਇਹਨੇ ਕੀਤੀਆਂ ਮੁੱਛਾਂ ਖੜੀਆਂ ਤੇ ਮੈਂ ਵੀ ਕਰ ਲਾਂ, ਮੁੱਛਾਂ ਖੜੀਆਂ ਕਿਤੇ ਸੌਖੀਆਂ ਨੇ? ਉਹ ਆਂਦਾ, ਓਏ ਕੌਣ ਆ ਤੂੰ ਕਾਫਰਾ? ਆਂਦਾ, ਕਿਉਂ, ਕੀ ਗੱਲ ਹੋਈ ਆ? ਆਂਦਾ, पठान लोगों का काम है हमका ਮੁੱਛ खड़ी करनी, तुम क्यों ਮੁੱਛ खड़ी की है? ਕਹਿੰਦਾ, नहीं तो जंग लड़ो मेरे साथ, अगर मूछ खड़ी करनी है तो जੰਗ ਲੜਨਾ ਪਏਗਾ। ਉਹ ਆਂਦਾ, ਨਹੀਂ, ਮੈਂ ਤੇ ਜੰਗ ਨਹੀਂ ਲੜਨਾ, ਮੁੱਛਾਂ ਠਾਂਹ ਕਰ ਲਈਆਂ। ਇਹੋ ਜਿਹੇ ਵੀ ਸੂਰਮੇ ਹੈਗੇ ਨੇ। ਦਿੱਲੀ ਵਿੱਚ ਸਾਧ ਸੰਗਤ ਜੀ, ਮੈਂ ਇਸ ਤਰ੍ਹਾਂ ਖੜਾ ਸਾਂ, ਨੌਜਵਾਨ ਸਾਂ ਉਦੋਂ ਆਪਾਂ, ਸਾਡੇ ਬਾਪੂ ਜੀ ਸਾਡੇ ਨਾਲ ਹੁੰਦੇ ਸਨ, ਪਿਤਾ ਜੀ ਸਾਡੇ। ਬਾਹਰ ਮੈਂ ਖੜਾ ਤੇ ਮੁੱਛਾਂ ਕੁਦਰਤੀ, ਹੁਣ ਗੁਰੂ ਮਹਾਰਾਜ ਨੇ ਆਖਿਆ ਸਾਂਭ ਕੇ ਰੱਖੋ, ਹਰ ਚੰਗੀ ਚੀਜ਼ ਗੁਰੂ ਦੀ ਦਿੱਤੀ ਜਿਹੜੀ ਹੈ। ਇਸ ਤਰ੍ਹਾਂ ਮੁੱਛਾਂ ਖੜੀਆਂ ਕੀਤੀਆਂ ਤੇ ਮੈਂ ਖਲੋਤਾ, ਪ੍ਰੋਗਰਾਮ ਤੇ ਚੱਲੇ ਸਾਂ। ਇੱਕ ਨੌਜਵਾਨ ਕਾਲਾ ਜਿਹਾ ਮੁੰਡਾ ਲੰਮਾ ਜਿਹਾ ਲਾਗੋਂ ਦੀ ਮੇਰੇ ਵੇਖ ਕੇ ਨਾ ਤੇ ਗਾਂਹ ਲੰਘਿਆ। ਉਹ ਫੇਰ ਵਾਪਸ ਆਇਆ, ਕਹਿੰਦਾ, ਸਰਦਾਰ ਜੀ, ਮੈਨੂੰ ये बताओ मुझको कि मैं बड़े सरदार लोग देखे हैं, ये मूछ खड़ी क्यों रखते हैं? ਮੈਂ ਕਿਹਾ, कभी आपने शेर देखा है, शेर? ਕਹਿੰਦਾ, हाँ, वैसे तो नहीं देखा, मैंने चिड़ियाघर में देखा है शेर।
ਮੈਂ ਕਿਹਾ ਫਿਰ उनकी मूंछ देखी है शेर की? ਕਹਿੰਦਾ ਹਾਂ। ਮੈਂ कैसी होती है मूंछ शेर की, खड़ी होती है कि नीची होती है? ਉਹ ਕਹਿੰਦਾ ਨਹੀਂ ਜੀ, मूंछ तो शेर की खड़ी होती है। ਤੇ ਮੈਂ ਕਿਹਾ हमको भी ਗੁਰੂ ਨੇ ਸਿੰਘ ਬਣਾਇਆ, ਸ਼ੇਰ ਬਣਾਇਆ, ਉਹ ਸਾਡੀ ਮੁੱਛ ਖੜੀ ਹੋਣੀ ਚਾਹੀਦੀ ਹੈ ਕਿ ਨੀਵੀਂ ਹੋਣੀ ਚਾਹੀਦੀ? ਕਹਿੰਦਾ ਠੀਕ ਹੈ ਜੀ, ਸ਼ੇਰ ਕੀ ਮੁੱਛ ਖੜੀ ਹੋਣੀ ਚਾਹੀਦੀ। ਇਸ ਵਾਸਤੇ ਖਾਲਸਾ ਜੀ, ਸਿੰਘ, ਸ਼ੇਰ, ਬੱਬਰ ਸ਼ੇਰ, ਬਘੇਲ ਸਿੰਘ, ਧਰਤੀ ਧਕੇਲ ਸਿੰਘ, ਗੋਡਾ ਤੋੜ ਸਿੰਘ ਤੇ ਦਿੱਲੀ ਤੋੜ ਸਿੰਘ, ਇਹੋ ਜਿਹੇ ਨਾਮ ਮਹਾਰਾਜ ਨੇ ਬਖਸ਼ਿਸ਼ ਕੀਤੇ ਆ ਆਪਾਂ ਨੂੰ ਖਾਲਸਿਆਂ ਨੂੰ। ਦੁਸ਼ਮਣ ਦਾ ਨਾਂ ਸੁਣ ਕੇ ਦਿਲ ਹਿੱਲ ਜਾਂਦਾ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦਵਿੰਦਰ ਸਿੰਘ ਨੂੰ ਅਮਰੀਕਾ ਵਿੱਚ, ਉਹਨਾਂ ਨੂੰ ਕੰਮਕਾਰ ਬਖਸ਼ਿਸ਼ ਕਰੋ। ਕਈ ਮੁੰਡੇ ਗਏ ਬਾਹਰ ਜਿਨ੍ਹਾਂ ਨੂੰ ਕੰਮ ਨਹੀਂ ਮਿਲਿਆ, ਵਿਚਾਰੇ ਗੁਰਦੁਆਰੇ ਰੋਟੀ ਕਈ ਵਾਰੀ ਖਾਂਦੇ ਆ, ਉਹਨਾਂ ਨੂੰ ਕਿਰਪਾ ਕਰੋ ਮਹਾਰਾਜ, ਉਹਨਾਂ ਨੂੰ ਕਾਰੋਬਾਰ ਬਖਸ਼ੋ। ਜਿਸ ਢੰਗ ਦੇ ਨਾਲ ਸਾਧ ਸੰਗਤ ਜੀ ਗੱਲ ਆਪ ਦੇ ਨਾਲ ਚੱਲ ਰਹੀ ਸੀ, ਭਈ ਇਹਨੇ ਆਖਿਆ, ਤੁਸੀਂ ਫਰਲਿਆਂ ਵਾਲੇ, ਤੁਸੀਂ ਵੱਡੀਆਂ ਵੱਡੀਆਂ ਮੁੱਛਾਂ ਖੜੀਆਂ ਕੀਤੀਆਂ ਵਾ, ਜਾਓ ਉੱਠੋ, ਲੈ ਜਾਓ ਮੇਰੇ ਕੋਲ ਫੌਜ ਜਿੰਨੀ ਚਾਹੀਦੀ ਆ। ਉਹ ਗੁਰੂ ਗੋਬਿੰਦ ਸਿੰਘ ਨੂੰ ਹੱਥਾਂ ਨੂੰ ਹੱਥਕੜੀਆਂ, ਪੈਰਾਂ ਨੂੰ ਬੇੜੀਆਂ ਮਾਰ ਕੇ ਇੱਥੇ ਲਿਆਓ। ਬੱਚੇ ਨੂੰ ਕਾਰਡ ਨਹੀਂ ਮਿਲਿਆ ਅਜੇ ਬਾਹਰ ਦਾ। ਸੱਚੇ ਪਾਤਸ਼ਾਹ ਕਰੋ ਕਿਰਪਾ, ਉਹਨਾਂ ਨੂੰ ਬਖਸ਼ਿਸ਼ ਕਰੋ, ਲਾ ਦਿਓ ਮੋਹਰਾਂ ਜੀ। ਕਹਿ ਦਿਓ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਸਰਬੱਤ ਦੇ ਭਲੇ ਵਾਸਤੇ ਮਾਇਆ ਆਈ ਹੈ, ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਪ੍ਰਭਜੋਤ ਸਿੰਘ ਜੀ ਮਾਇਆ ਭੇਜ ਰਹੇ ਨੇ, ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਆਓ ਖਾਲਸਾ ਜੀ, ਹੁਣ ਚੱਲੀਏ ਅੱਗੇ। ਬਾਦਸ਼ਾਹ ਨੂੰ ਜਦੋਂ ਇੱਕ ਵਾਰੀ ਆਖਿਆ ਕੋਈ ਨਾ ਉੱਠਿਆ, ਦੋ ਵਾਰੀ ਆਖਿਆ ਬਾਦਸ਼ਾਹ ਨੂੰ, ਕੋਈ ਨਹੀਂ ਉੱਠਿਆ। ਤੀਜੀ ਵਾਰੀ ਬਾਦਸ਼ਾਹ ਸੜ ਕੇ ਕ੍ਰੋਧ ਵਿੱਚ ਕਹਿੰਦਾ, ਓਏ ਗੱਲ ਸੁਣੋ, ਉਹ ਐਡੀਆਂ ਐਡੀਆਂ ਮੁੱਛਾਂ ਵਧਾਈਆਂ ਤੁਸੀਂ, ਐਡੇ ਐਡੇ ਫਰਲੇ ਬੰਦੇ ਆ, ਉਹ ਤੁਹਾਡੇ ਚੋਂ ਗੈਰਤ ਕਿੱਧਰ ਚਲੇ ਗਈ, ਕਿੱਧਰ ਚਲੇ ਗਈ ਅਣਖ?
ਕਹਿੰਦੇ ਭਾਜੀ ਸਾਡਾ ਕਾਰੋਬਾਰ ਚੱਲੇ ਭਾਜੀ।
ਕਾਰੋਬਾਰ ਚੱਲੇ, ਭਾਈ ਸਾਹਿਬ ਮਾਇਆ ਭੇਜ ਕੇ ਗਏ ਨੇ, ਕਰੋ ਕਿਰਪਾ, ਉਹਨਾਂ ਦਾ ਕਾਰੋਬਾਰ ਚਲਾਓ ਜੀ। ਆਂਦਾ ਉੱਠਦੇ ਕਿਉਂ ਨਹੀਂ? ਪਹਿਲੀ ਵਾਰੀ ਆਖਿਆ ਕੋਈ ਨਹੀਂ ਉੱਠਿਆ, ਦੂਜੀ ਵਾਰੀ ਆਖਿਆ ਕੋਈ ਨਾ ਉੱਠਿਆ, ਤੀਜੀ ਵਾਰ ਸ਼ਾਹ ਅੱਗ ਬਬੂਲਾ ਹੋ ਕੇ ਸ਼ਾਹ ਫੇਰ ਕ੍ਰੋਧ ਨਾਲ ਬੋਲਿਆ। ਜਿਸ ਢੰਗ ਦੇ ਨਾਲ ਸ਼ਾਹ ਬੋਲਿਆ, ਸ਼ਾਹ ਫੇਰ ਕ੍ਰੋਧ ਨਾਲ ਬੋਲਿਆ, ਤੁਹਾਡੇ ਜੀਵਨੇ ਤੇ ਮੌਤ ਚੰਗੇਰੀ, ਉਹ ਤੁਸਾਂ ਲੁੱਟ ਖਾਧਾ ਸਰਕਾਰ ਤੋਂ, ਦੁੱਖਾਂ ਵਿੱਚ ਜਿੰਦ ਪੈ ਗਈ ਮੇਰੀ। ਉਹ ਤਾਂ ਲਾਹ ਦਿਓ ਮੁੱਛਾਂ ਦੇ ਤਾਜ ਓ, ਜੇ ਡਰਦੀ ਏ ਜਾਨ ਵਧੇਰੀ, ਉਹ ਮੰਗ ਖਾ ਲਓ ਦਰਾਂ ਦੇ ਟੁਕੜੇ, ਨਾਲ ਕੱਪੜੇ ਰੰਗਾ ਲਓ ਗੇਰੀ। ਹੁਣ ਛੱਡ ਦਿਓ ਖਾਣਿਆ ਖਵਾਵਣਾ, ਆ ਕੁੱਲੇ ਲਾਹ ਦਿਓ, ਕਰੋ ਨਾ ਦੇਰੀ।
ਦੋ ਭੈਣਾਂ ਵੀਰ ਮੰਗਦੀਆਂ, ਕਰੋ ਕਿਰਪਾ। ਦੇ ਭੈਣਾਂ ਨੂੰ ਵੀਰ ਵੇ ਰੱਬਾ, ਪੁੱਤਰ ਬਖਸ਼ ਦੇ ਮਾਵਾਂ ਨੂੰ, ਰੱਖੜੀਆਂ ਬੰਨ੍ਹ ਕੇ ਲਾਡ ਲਡਾ ਕੇ ਪੂਰੇ ਕਰ ਲੈਣ ਚਾਵਾਂ ਨੂੰ। ਆਓ, ਮੇਰਾ ਬੜਾ ਸਿੰਘ ਕਾਹਲਾ ਪਿਆ, ਕਹਿੰਦਾ ਛੇਤੀ ਕਰ, ਛੇਤੀ ਕਰ, ਅੱਗੇ ਆ। ਕੋਈ ਗੱਲਬਾਤ ਤੋਂ ਬਗੈਰ ਵਾਰ ਨਹੀਂ ਅੱਗੇ ਚੱਲਦੀ, ਜਿੰਨਾ ਚਿਰ ਅੱਗੇ ਕੋਈ ਰਾਹ ਨਾ ਲੱਭੇ। ਰਾਹ ਤੋਂ ਬਗੈਰ ਕੋਈ ਵੀ ਗੱਲ ਨਹੀਂ। ਜਦੋਂ ਹੁਣ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਇਹ ਨਾਂ ਸੁਣ ਕੇ ਹੀ ਇਹ ਸਾਰੇ ਘਬਰਾ ਗਏ, ਕਿਉਂਕਿ ਇਹਨਾਂ ਨੇ ਕਈ ਜੰਗਾਂ ਗੁਰੂ ਮਹਾਰਾਜ ਦੇ ਸਿੱਖਾਂ ਨਾਲ ਲੜੀਆਂ। ਇਹ ਜਰਨੈਲ ਉੱਥੋਂ ਹਾਰ ਕੇ ਆਏ ਸਨ, ਹਾਰ ਕੇ ਸਿੰਘਾਂ ਕੋਲੋਂ, ਤਾਂ ਨਹੀਂ ਉੱਠੇ। ਆਓ ਸਾਧ ਸੰਗਤ ਜੀ, ਹੁਣ ਜਿਸ ਢੰਗ ਦੇ ਨਾਲ ਇੱਕ ਨੌਜਵਾਨ ਗੱਭਰੂ, ਪਠਾਣਾਂ ਦਾ ਬੱਚਾ, ਅੱਜ ਉਸ ਵੇਲੇ ਉੱਠ ਕੇ ਤੇ ਬਾਦਸ਼ਾਹ ਦੇ ਕੋਲ ਆਇਆ। ਬਾਦਸ਼ਾਹ ਦੇ ਸਾਹਮਣੇ ਮੈਦਾਨ ਦੇ ਵਿੱਚ ਆਹ ਤੇਗ ਪਈ ਹੋਈ ਹੈ। ਉਸ ਵੇਲੇ ਪਾਨਾਂ ਦਾ ਬੀੜਾ ਪਿਆ ਹੋਇਆ ਮੇਜ਼ ਦੇ ਉੱਤੇ। ਇਹ ਮੁਸਲਮਾਨ ਕੌਮ, ਇਸਲਾਮ ਦੇ ਲੋਕ, ਜਰਨੈਲ ਜਦੋਂ ਫੌਜ ਲੈ ਕੇ ਚੜ੍ਹਦੇ ਸਨ ਨਾ ਦੁਸ਼ਮਣਾਂ ਉੱਤੇ, ਇਹ ਪਾਨਾਂ ਦਾ ਬੀੜਾ, ਮਿੱਠਾ ਪਾਨ ਹੁੰਦਾ, ਉਹ ਮੂੰਹ 'ਚ ਪਾ ਕੇ ਮਿੱਠਾ ਪਾਨ ਮੂੰਹ ਮੁੱਠਾ ਕਰਵਾ ਕੇ ਉਹ ਤੇਗ ਬਖਸ਼ਦੇ ਸਨ, ਇੱਕ ਖਿਲਤਾ ਬਖਸ਼ਦੇ ਸਨ, ਚੋਲਾ ਵੱਡਾ ਹਾਰਾ, ਜਿਹੜਾ ਕਢਾਇਆ ਹੋਇਆ ਚਾਂਦੀ ਤੇ ਸੋਨੇ ਦੀਆਂ ਤਾਰਾਂ ਵਾਲਾ। ਇਹ ਪਾਨਾਂ ਦਾ ਬੀੜਾ ਇਹਨੇ ਪਾਇਆ ਮੂੰਹ 'ਚ, ਕਰੜ ਕਰੜ ਕਰਕੇ ਚੱਬ ਲਿਆ। ਖਿਲਤਾ ਇਹਨੇ ਪਾਇਆ ਗਲ, ਤੇਗ ਜਿਹੜੀ ਆ ਇਹਨੇ ਵੀ ਆਪਣੇ ਗਾਤਰੇ 'ਚ ਪਾ ਕੇ ਜਿਵੇਂ ਬਾਦਸ਼ਾਹ ਨੂੰ ਕਹਿੰਦਾ, ਉਸ ਵੇਲੇ ਦਾ ਸੀਨ ਢਾਡੀ ਜਥਾ ਇਹ ਐਉਂ ਕਹਿ ਰਿਹਾ ਬਈ।
ਉਹ ਜਿਹੜਾ ਵਿਕ ਜਾਂਦਾ ਕੌਡਾ ਕੱਚੀਆਂ ਤੋਂ, ਭੇਟਾਂ ਆਪਣੇ ਪਿਆਰੇ ਦੀ ਕਰੇਗਾ ਕੀ? ਜਿਹੜਾ ਔਕੜਾਂ ਦੇਖ ਕੇ ਕੰਬ ਜਾਂਦਾ, ਮੁਸ਼ਕਲ ਦੇਸ਼ ਦੀ ਨੂੰ ਹੱਲ ਕਰੇਗਾ ਕੀ? ਉਹ ਜਿਸ ਮਰਦ ਵਿੱਚ ਅਣਖ ਦੀ ਝਿਣਕ ਹੈ ਨਹੀਂ, ਬੇਸ਼ੱਕ ਮਰ ਜਾਵੇ ਜਿਉ ਕੇ ਕਰੇਗਾ ਕੀ? ਉਹ ਜਿਹਨੂੰ ਖੁਦ ਹੀ ਹੰਕਾਰ ਨੇ ਮਾਰ ਲਿਆ, ਖੇੜਾ ਦੁਖੀ ਮਜ਼ਲੂਮਾਂ ਲਈ ਕਰੇਗਾ ਕੀ? ਚੜ੍ਹਦੀ ਜਵਾਨੀ ਸਾਡੇ, ਚੜ੍ਹਦੀ ਜਵਾਨੀ ਸਾਡੇ ਖਾਨ ਜਰਨੈਲ ਭਾਰਾ।
ਓ ਚੜ੍ਹਦੀ ਜਵਾਨੀ ਸਰ, ਚੜ੍ਹਦੀ ਜਵਾਨੀ ਸਰ,
ਖਾਨ ਜਰਨੈਲ ਭਾਰਾ। ਉੱਠਿਆ ਏ ਯੋਧਾ ਸ਼ੇਰ, ਉੱਠਿਆ ਏ ਯੋਧਾ ਸ਼ੇਰ, ਬਾਣ ਭਬਕਾਏ ਕੇ। ਉੱਠਿਆ ਏ ਯੋਧਾ ਸ਼ੇਰ, ਬਾਣ ਭਬਕਾਏ ਕੇ। ਚੱਕ ਲਈਆਂ ਤੇਗ ਸੂਰੇ, ਚੱਕ ਲਈਆਂ ਤੇਗ ਸੂਰੇ, ਭਰੇ ਦਰਬਾਰ ਵਿੱਚ।
ਓ ਚੱਕ ਲਈਆਂ ਤੇਗ ਸੂਰੇ, ਚੱਕ ਲਈਆਂ ਤੇਗ ਸੂਰੇ, ਭਰੇ ਦਰਬਾਰ ਵਿੱਚ।
ਬਾਦਸ਼ਾਹ ਦੇ ਤਾਈਂ ਏਦਾਂ, ਬਾਦਸ਼ਾਹ ਦੇ ਤਾਈਂ ਏਦਾਂ ਆਖਦਾ ਸੁਣਾਏ ਕੇ। ਬਾਦਸ਼ਾਹ ਦੇ ਤਾਈਂ ਏਦਾਂ ਆਖਦਾ ਸੁਣਾਏ ਕੇ। ਦਿਓ ਜੇ ਹੁਕਮ ਤਾਂ, ਦਿਓ ਜੇ ਹੁਕਮ ਤਾਂ, ਦਿਆਂ ਮੈਂ ਆਨੰਦਪੁਰ।
ਓ ਦਿਓ ਜੇ ਹੁਕਮ ਤਾਂ, ਦਿਓ ਜੇ ਹੁਕਮ ਤਾਂ, ਦਿਆਂ ਮੈਂ ਆਨੰਦਪੁਰ।
ਹਿੰਦ ਵਾਲਾ ਪੀਰ ਹੱਥੀਂ,
ਹਿੰਦ ਵਾਲਾ ਪੀਰ ਹੱਥੀਂ ਬੰਨ ਲਵਾਂ ਜਾਏ ਕੇ। ਹਿੰਦ ਵਾਲਾ ਪੀਰ ਹੱਥੀਂ ਬੰਨ ਲਵਾਂ ਜਾਏ ਕੇ।
ਓ ਨਿਰਾ ਕਹਿਣ ਨਹੀਂ, ਕਰਨ ਵੀ ਜਾਣਦੇ ਹਾਂ। ਫੜਾਂ ਫੋਕੀਆਂ ਖਾਲਸੇ ਮਾਰਦੇ ਨੀ। ਪੁੱਤਰ ਦਸਮ ਦੇ, ਵੀਰ ਹਰਦੀਪ ਸਿੰਘ ਦੇ, ਸੀਸ ਲੱਥ ਜਾਵੇ ਤੇ ਕੋ ਹਾਰਦੇ ਨਹੀਂ। ਓ ਰੁੜੂ ਰੇਤ ਅੰਦਰ ਟੁਕੜੇ ਹੋ ਭਾਵੇਂ, ਸ਼ਾਨ ਹੀਰਿਆਂ ਦੀ ਸਦਾ ਚਮਕਦੀ ਰਹੂ। ਉਹ ਜਦ ਤੱਕ ਚੰਦ ਸੂਰਜ ਸੀਤਲ ਰਹਿਣ ਇਕੱਠੇ, ਸ਼ਾਨ ਹੀਰਿਆਂ ਦੀ ਸਦਾ ਚਮਕਦੀ ਰਹੂ। ਜਿਹਦੀਆਂ ਨੇ ਧੁੰਮਾਂ ਪਈਆਂ, ਜਿਹਦੀਆਂ ਨੇ ਧੁੰਮਾਂ ਪਈਆਂ ਸਾਰੇ ਸੰਸਾਰ ਵਿੱਚ।
ਓ ਜਿਹਦੀਆਂ ਨੇ ਧੁੰਮਾਂ ਪਈਆਂ, ਜਿਹਦੀਆਂ ਨੇ ਧੁੰਮਾਂ ਪਈਆਂ ਸਾਰੇ ਸੰਸਾਰ ਵਿੱਚ।
ਸੀਤਲ ਜੀ ਵੇਖਾਂਗਾ ਮੈਂ, ਓ ਸੀਤਲ ਜੀ ਵੇਖਾਂਗਾ ਮੈਂ ਮੈਦਾਨ ਵਿੱਚ ਜਾਏ ਕੇ। ਸੀਤਲ ਜੀ ਵੇਖਾਂਗਾ ਮੈਂ
ਮੈਦਾਨ ਵਿੱਚ ਜਾਏ ਕੇ। ਕਰੋ ਰਸਨਾ ਪਵਿੱਤਰ, ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ।